Thank mm -hmm. you. ਅ ਬਤੌਰ ਅੰਮ੍ਰਿਤਸਰ ਦਿਹਾਤੀ ਮੇਰੀ ਅਪੁਆਇੰਟਮੈਂਟ ਹੋਈ ਹੈ ਤੇ ਮੈਂ ਬੜਾ ਸ਼ੁਕਰਗੁਜ਼ਾਰ ਹੈ ਪੰਜਾਬ ਸਰਕਾਰ ਦਾ ਸਾਡੇ ਡੀਜੀਪੀ ਸਾਹਿਬ ਦਾ ਕਿ ਗੁਰੂ ਨਗਰੀ ਚ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਪੁਲਿਸ ਦੀ ਪੂਰੀ ਜਿਹੜੀ ਹੈ ਸਪੋਰਟ ਕਰਨ ਅਸੀਂ ਵੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਜਿਹੜਾ ਪੁਲਿਸਿੰਗ ਹੈ ਉਹ ਕੀਤੀ ਜਾਵੇ ਮਾੜੇ ਅਨਸਰਾਂ ਨੂੰ ਨੱਥ ਪਾਈ ਜਾਵੇ ਡਰੱਗ ਮੈਨਸ ਜਿਹੜਾ ਹੈ ਡਰੱਗ ਦੇ ਖਿਲਾਫ ਜਿਹੜੀ ਸਾਡੀ ਮੁਹਿਮ ਹੈ ਅਸੀਂ ਉਹਨੂੰ ਵੱਡੇ ਪੱਧਰ ਤੇ ਲਿਜਾਣ ਦੀ ਪੂਰੀ ਪਲੈਨਿੰਗ ਕੀਤੀ ਹੋਈ ਹੈ ਪਲਾਨ ਬਣ ਰਿਹਾ ਤੇ ਪ੍ਰੀਵੈਂਸ਼ਨ ਇਨਫੋਰਸਮੈਂਟ ਤੇ ਡਿਟੈਕਸ਼ਨ ਅਸੀਂ ਤਿੰਨੇ ਜਿਹੜੇ ਪਹਿਲੂ ਨੇ ਡਰੱਗ ਨੂੰ ਕਾਬੂ ਕਰਨ ਦੇ ਅਸੀਂ ਉਹਨਾਂ ਤੇ ਕੰਮ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜਾ ਗੈਂਗਸਟਰ ਤੇ ਐਂਟੀ ਟੈਰਰਿਜ਼ਮ ਫਰੰਟ ਹੈ ਉਸ ਤੇ ਜਿੰਨੇ ਵੀ ਸਾਡੀ ਟੀਮਾਂ ਨੇ ਸਾਡੀ ਮੀਟਿੰਗਸ ਹੋਈਆਂ ਨੇ ਡੀਆਈ ਸਾਹਿਬ ਦੇ ਰਹਿਮ ਨਮਾਈ ਚ ਅਸੀਂ ਉਤੇ ਹੋਰ ਜਿਹੜਾ ਹੈ ਚੰਗਾ ਵਰਕ ਕਰਨ ਦੀ ਕੋਸ਼ਿਸ਼ ਕਰ ਰਹੇ ਆ ਇਸ ਤੋਂ ਇਲਾਵਾ 15 ਅਗਸਤ ਆ ਰਹੀ ਹੈ ਅਸੀਂ ਆਪਣੇ ਜਿਹੜੀ ਚੈਕਿੰਗ ਹੈ ਤੇ ਨਾਕਾਬੰਦੀ ਹੈ ਉਹਨੂੰ ਅਸੀਂ ਦਰੁਸਤ ਕੀਤਾ ਹੈ ਆ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਰੂਰਲ ਏਰੀਆਜ਼ ਦੇ ਵਿੱਚ ਵੀ ਜਿਹੜਾ ਹੈ ਨਾਕੇ ਉਹਨਾਂ ਦੀ ਸੰਖਿਆ ਵਧਾਈ ਜਾਏਗੀ ਇਸ ਤੋਂ ਇਲਾਵਾ ਰੂਟੀਨ ਦੀ ਜਿਹੜੀ ਵਹੀਕਲ ਚੈਕ ਚੈਕਿੰਗ ਹੈ ਉਹ ਵਧਾਈ ਜਾਏਗੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜੇ ਮਾੜੇ ਅੰਸ਼ਰਾਂ ਦਾ ਕਿਸੇ ਨੂੰ ਕੋਈ ਇਨਫੋਰਮੇਸ਼ਨ ਦੇਣੀ ਆ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਉਹਨਾਂ ਦੀ ਅਨੋਨੀਮਿਟੀ ਜਿਹੜੀ ਹੈ ਉਹ ਅਸੀਂ ਜਿਹੜੀ ਹੈ ਆਪਣੇ ਕੋਲ ਰੱਖਾਂਗੇ ਉਹਨੂੰ ਡਿਸਕਲੋਜ਼ ਨਹੀਂ ਕੀਤਾ ਜਾਏਗਾ ਤੇ ਸਮਾਜ ਨੂੰ ਅਸੀਂ ਜਿਹੜਾ ਹੈ ਉਹ ਇੱਕ ਹਿੱਸਾ ਬਣ ਕੇ ਚੰਗੇ ਨਾਗਰਿਕ ਹੋਣ ਦੇ ਨਾਤੇ ਪੁਲਿਸ ਦੇ ਨਾਲ ਜੇ ਕੋਈ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਜ਼ਰੂਰ ਕਰਨੀ ਚਾਹੀਦੀ ਹੈ ਇਸ ਤੋਂ ਇਲਾਵਾ ਜਿਹੜਾ ਡੇ ਟੂ ਡੇ ਲਾਇਨਡ ਆਰਡਰ ਦੀ ਪ੍ਰੋਬਲਮਸ ਹੈਗੀਆਂ ਅਸੀਂ ਉਹਨਾਂ ਤੇ ਵੀ ਫੋਕਸ ਕਰ ਰਹੇ ਹਾਂ ਜੋ ਛੋਟੇ ਛੋਟੇ ਚੀਜ਼ਾਂ ਕਰਕੇ ਕਈ ਵਾਰ ਇਰੀਟੈਂਟਸ ਹੁੰਦੇ ਨੇ ਅਸੀਂ ਉਹਨਾਂ ਨੂੰ ਖਤਮ ਕਰਕੇ ਮੀਟਿੰਗਸ ਦੇ ਜ਼ਰੀਏ ਜਿਹੜਾ ਉਹ ਵੀ ਅਸੀਂ ਉਸ ਤੇ ਵੀ ਪੂਰਾ ਜਿਹੜਾ ਕੰਮ ਕਰ ਰਹੇ ਹਾਂ ਜਿਹੜੀ ਤੁਹਾਡੇ ਤੁਸੀਂ ਗੋਇੰਗ ਕੀਤਾ ਲਾ ਕੇ ਬੰਨੀ ਕੀਤੀ ਹੈ ਜੀ ਇਦਾ ਪਰਪਸ ਤੁਹਾਡਾ ਠੀਕ ਹੈ ਸਟ੍ਰੇਟ ਫਾਰਵਰਡ ਹੈ ਬਟ ਤੁਹਾਡੇ ਨਾਲ ਵੀ ਲੋਕਾਂ ਨਾਲ ਸੰਬੰਧਿਤਾਂ ਲੋਕਾਂ ਦੀ ਹਰੈਸਮੈਂਟ ਵੀ ਇਸ ਦੇ ਵਿੱਚ ਲੱਗਦਾ ਕਿ ਇਸ ਲੈਵਲ ਤੇ ਵਾਜਨ ਦੀ ਕਿਸੇ ਜਾਂ ਲੋਕਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਕਿ ਉਹ ਪਰੇਸ਼ਾਨ ਨਾ ਹੋਣ ਕਿ ਆਮ ਤੌਰ ਤੇ ਬੋਲਾਂ ਜਾਂਦੀ ਜਿਹ ਪਲਾਣੀ ਜੇ ਰੋਕਿਆ ਪਹਿਲਾਂ ਜੜਿਆਲੇ ਰੋਕਿਆ ਫਿਰ ਇਤਿਆਜ਼ ਰੋਕਿਆ ਈਵਨ ਮਾਨਵਾਲੇ ਵੀ ਰੋਕ ਦਿੰਦੇ ਆ ਮੈਂ ਉਹੀ ਗੱਲ ਕਰ ਰਿਹਾ ਕਿ ਜਿਹੜੇ ਸਾਡੇ ਨਾਕਾਬੰਦੀ ਆ ਸੀ ਉਹਦਾ ਪਲਾਨ ਥੋੜਾ ਜਿਹਾ ਚੇਂਜ ਕਰ ਰਹੇ ਆ ਕਿ ਜਦੋਂ ਇੱਕ ਵਾਰ ਇੱਕ ਵਾਰ ਸ਼ਹਿਰ ਜਾਂ ਇੱਕ ਦਿਹਾਤੀ ਏਰੀਆ ਦੇ ਵਿੱਚ ਕਿਸੇ ਬੰਦੇ ਦੀ ਚੈਕਿੰਗ ਹੋ ਜਾਂਦੀ ਹੈ ਉਹਨੂੰ ਮਲਟੀਪਲ ਜਿਹੜਾ ਹੈ ਨਾਕਿਆਂ ਤੇ ਹੈਰਸਮੈਂਟ ਦਾ ਸਾਹਮਣਾ ਨਾ ਕਰਨਾ ਪਵੇ ਕਿਸੇ ਨੂੰ ਐਂਬੂਲੈਂਸ ਜੇ ਕੋਈ ਬਿਮਾਰ ਵਿਅਕਤੀ ਹੈ ਜਾਂ ਕੋਈ ਬਜ਼ੁਰਗ ਵਿਅਕਤੀ ਹੈ ਉਹਨਾਂ ਨੂੰ ਦੇਖ ਕੇ ਪ੍ਰੋਪਰ ਚੈਕਿੰਗ ਕਰਨ ਦਾ ਵੀ ਇੱਕ ਤਰੀਕਾ ਹੁੰਦਾ ਹੈ ਅਸੀਂ ਆਪਣੇ ਮੁਲਾਜ਼ਮਾਂ ਨੂੰ ਡਾਊਨ ਦਾ ਲਾਈਨ ਜਿਹੜਾ ਹੈ ਬਰੀਫ ਕੀਤਾ ਹੈ ਕਿ ਚੈਕਿੰਗ ਕਿਸ ਤਰੀਕੇ ਨਾਲ ਕਰਨੀ ਹੈ ਰੂਟੀਨ ਦੇ ਵਿੱਚ ਤੁਸੀਂ ਚੈਕਿੰਗ ਕਰਦੇ ਹੋ ਸਿਰਫ ਬਰਾਈ ਡਿਊਟੀ ਹੀ ਨਹੀਂ ਤੁਸੀਂ ਪ੍ਰੋਪਰ ਚੈਕਿੰਗ ਕਰੋ ਕਰਨ ਦਾ ਤਰੀਕਾ ਕੀ ਹੈ ਟ੍ਰੇਨਿੰਗ ਸਾਰੀ ਜਿਹੜੀ ਹੈ ਇਹਨਾਂ ਨੂੰ ਹੁੰਦੀ ਹੈ ਅਸੀਂ ਬਰੀਫਿੰਗ ਦੁਬਾਰਾ ਤੋਂ ਦੁਬਾਰਾ ਉਹਨਾਂ ਨੂੰ ਕਰ ਵੀ ਰਹੇ ਹਾਂ ਸਰ ਇਹ ਤਾਂ ਮਾਈਨਿੰਗ ਇਸ ਤੋਂ ਇਲਾਵਾ ਜੇ ਜ਼ਰੀਲੀ ਅਲਕੋਹਲ ਵੀ ਕਈ ਵਾਰੀ ਲੋਕ ਜਾਨ ਗਵਾ ਬੈਠੇ ਹੋ ਤੇ ਪਰ ਇੱਕ ਪੀਸ ਵੀ ਲਓ ਇਸ ਵਾਰ ਜਿਹੜਾ ਹੈ ਮੈਂ ਸਾਰੇ ਕ੍ਰਾਈਮ ਰਿਪੋਰਟ ਦੇਖ ਰਿਹਾ ਸੀ ਇੱਥੇ ਐਕਸਾਈਜ਼ ਦੀ ਰਿਕਵਰੀ ਕਾਫੀ ਹੈ ਤੇ ਜਿੱਥੇ ਜ਼ਿਆਦਾ ਰਿਕਵਰੀ ਹੈ ਉੱਥੇ ਚਾਂਸਸ ਵੀ ਵੱਧ ਜਾਂਦੇ ਆ ਕਿ ਇਸ ਪੂਰੀ ਜਿਹੜੀ ਹੈ ਕਿਸਮ ਦੀ ਜਿਹੜੀ ਇਹ ਸ਼ਰਾਬ ਹੈ ਜਿਹੜੀ ਉਹ ਲੋਕਾਂ ਦੇ ਵਿੱਚ ਚਲੀ ਵੀ ਜਾਂਦੀ ਹੈ ਤੇ ਮਾੜੇ ਅਨਸਰ ਜਿਹੜੇ ਆ ਉਹਦੀ ਜਿਹੜੀ ਹੈ ਤਦਾ ਜਿਹੜੀ ਉਹਦੀ ਬਿਗਦਾਰ ਹੈ ਉਹ ਬਧਾ ਵੀ ਦਿੰਦੇ ਆ ਜਿਹਦੇ ਨਾਲ ਜਿਹੜਾ ਹੈ ਮੌਤਾਂ ਦੀ ਅਸ਼ੰਕਾ ਵੀ ਬਣੀ ਰਹਿੰਦੀ ਹੈ ਉਹਦੇ ਲਈ ਅਸੀਂ ਪ੍ਰੋਪਰ ਜਿਹੜਾ ਐਕਸਰਸਾਈਜ਼ ਸੈੱਲ ਹੈ ਸਾਡਾ ਅਸੀਂ ਉਹਨੂੰ ਐਕਟੀਵੇਟ ਕਰ ਰਹੇ ਹਾਂ ਵੱਧ ਤੋਂ ਵੱਧ ਜਿਹੜੀ ਇਸ ਤਰੀਕੇ ਦੀ ਰਿਕਵਰੀ ਹੈਗੀ ਅਸੀਂ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸਪੂਰੀਅਸ ਜਿਹੜੀ ਲਿਕਰ ਹੈਗੀ ਆ ਜਾਂ ਇਹ ਦੇਸੀ ਸ਼ਰਾਬ ਜਿਹਨੂੰ ਆਪਾਂ ਕਹਿ ਦਿੰਦੇ ਆ ਇਹ ਅਲਟੀਮੇਟਲੀ ਜਿਹੜੀ ਲੋਕਾਂ ਤੱਕ ਪਹੁੰਚਦੀ ਹੈ ਤੇ ਖਰਾਬ ਕਰਦੀ ਹੈ ਤੇ ਨਸ਼ੇ ਤੇ ਮੌਤ ਦਾ ਵੀ ਕਾਰਨ ਬਣਦੀ ਹੈ ਇਹਨੂੰ ਵੀ ਅਸੀਂ ਚੈੱਕ ਕਰਨ ਦਾ ਪੂਰਾ ਜਿਹੜਾ ਹੈ ਬੰਦੋਬਸ ਕਰ ਰਹੇ ਹਾਂ ਦਿਨ ਬਦ ਦਿਨ ਬਾਰਡਰਾਂ ਤੋਂ ਡਰੋਨ ਆ ਰਹੇ ਨੇ ਉਹਦੇ ਵਾਸਤੇ ਜੀ ਬੋਡੀ ਟੈਕਨੀਕਸ ਜੰਬੀਆ ਸਤਨਾ ਕੋਈ ਗੱਲ ਨਹੀਂ ਇੱਕ ਦੋ ਦਿਨ ਦੇ ਵਿੱਚ ਮੈਂ ਟਾਈਮ ਲਿਆ ਵੀ ਬੀਐਸਐਫ ਦੇ ਜਿਹੜੇ ਸੀਨੀਅਰ ਅਧਿਕਾਰੀ ਹੈ ਉਹਨਾਂ ਨਾਲ ਮੈਂ ਗੱਲ ਕਰਨ ਜਾ ਰਿਹਾ ਜੇ ਦੇਖਿਆ ਜਾਵੇ ਜਿਹੜੀ ਆਪਣੀ ਰਿਕਵਰੀ ਤੇ ਡਰੋਨ ਦੀ ਜਿਹੜੀ ਐਕਟੀਵਿਟੀ ਹੈ ਉਹ ਕਾਫੀ ਹੱਦ ਤੱਕ ਪਹਿਲਾਂ ਜਿਹੜੀ ਹੁੰਦੀ ਸੀ ਉਹ ਅਨਨੋਟਿਸ ਚਲੀ ਜਾਂਦੀ ਸੀ ਹੁਣ ਕਿਉਂਕਿ ਬੀਐਸਐਫ ਤੇ ਪੰਜਾਬ ਪੁਲਿਸ ਦੀ ਜਿਹੜੀ ਜੁਆਇੰਟ ਜਿਹੜੀ ਹੈ ਪੈਟਰੋਲਿੰਗ ਕਹ ਲੋ ਤੇ ਵਿਜੀਲੈਂਸ ਹੈ ਉਹਦੇ ਨਾਲ ਇਹ ਇਨਸ਼ੋਰ ਹੋ ਰਿਹਾ ਹੈ ਕਿ ਘੱਟੋ ਘੱਟ ਜਿਹੜੀ ਉਹਨਾਂ ਦੀ ਡਰੋਨ ਦੀ ਸਾਈਟਿੰਗਸ ਹੈ ਉਹ ਅਸੀਂ ਕਰ ਪਾ ਰਹੇ ਹਾਂ ਤੇ ਅਸੀਂ ਅਕੋਰਡਿੰਗਲੀ ਮੈਜਰਸ ਵੀ ਲੈ ਪਾ ਰਹੇ ਹਾਂ ਚਾਹੇ ਉਹਨਾਂ ਨੂੰ ਸ਼ੂਟ ਡਾਊਨ ਕਰਨਾ ਹੈ ਚਾਹੇ ਉਹਨਾਂ ਨੂੰ ਫੜਨਾ ਹੈ ਜੇ ਤੋ ਆ ਜਾਂਦੇ ਆ ਉਹ ਫੜਨਾ ਹੈ ਅਸੀਂ ਉਹ ਕਰਨ ਦੇ ਵਿੱਚ ਕਾਮਯਾਬ ਹੋ ਰਹੇ ਹਾਂ ਤੇ ਇਹਨਾਂ ਮੀਟਿੰਗਸ ਜਿਹੜੀਆਂ ਮੈਂ ਇੱਕ ਦੋ ਦਿਨ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ ਉਹਦੇ ਵਿੱਚ ਇਹ ਸਾਰੇ ਜਿਹੜੇ ਇਸ਼ੂਜ਼ ਐ ਡਿਸਕਸ ਹੋਣਗੇ ਕਿਵੇਂ ਆਪਾਂ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਦੇ ਜਿਹੜੇ ਨਾਕੇ ਆ ਉਹਨਾਂ ਨੂੰ ਇੰਪਰੂਵ ਕਰ ਸਕਦੇ ਆ ਮੂਵਮੈਂਟ ਆਫ ਸਮਗਲਰਸ ਮੂਵਮੈਂਟ ਆਫ ਜਿਹੜੇ ਗੈਂਗਸਟਰਸ ਹੈ ਮੂਵਮੈਂਟ ਆਫ ਐਂਟੀ ਸੋਸ਼ੀਅਲ ਐਕਟੀਵਿਟੀਆਂ ਵਾਲੇ ਅਨਸਰ ਨੇ ਉਹਨਾਂ ਨੂੰ ਕਿਵੇਂ ਨਸ ਪਾਣੀ ਹੈ ਇਹਦੇ ਬਾਰੇ ਜਿਹੜਾ ਹੈ ਇਹਨਾਂ ਇਹਨਾਂ ਮੀਟਿੰਗਸ ਦੇ ਵਿੱਚ ਚਰਚਾ ਕਰਾਂਗੇ ਮੋਗਾ ਦਾ ਜ਼ਿੰਮੇਗੀਤਾ ਮੈਨੂੰ ਇਹ ਜਿਆਦਾ ਕਰਾ ਤੁਸੀਂ ਪੀਪਲ ਫ੍ਰੈਂਡਲੀ ਵੀ ਰਹੇ ਹੋ ਲੋਕਾਂ ਦੇ ਵਿੱਚ ਜਾਣਾ ਪਸੰਦ ਜੀ ਕਿ ਲੋਕਾਂ ਨਾਲ ਸਿੱਧਾ ਸੰਵਾਦ ਤੁਹਾਡਾ ਕੰਟੈਕਟ ਕਰ ਲੈਂਦੇ ਜੀ ਜੋ ਤੁਹਾਡਾ ਇੱਥੇ ਵੀ ਇਸ ਤਰ੍ਹਾਂ ਕਰੋ ਕਿਉਂਕਿ ਬਾਰਡਰ ਏਰੀਆ ਵੱਡਾ ਹੈ ਜੀ ਕਿਉਂਕਿ ਪ੍ਰਾਇੋਰਟੀਜ਼ ਹੋਰ ਨੇ ਨਹੀਂ ਬਿਲਕੁਲ ਜੀ ਦੇਖੋ ਜੀ ਮੈਂ ਜੀ ਇਹਦੇ ਵਿੱਚ ਮੈਂ ਗਗਨਜੀਤ ਮੈਂ ਬਾਕੀ ਆਪਣੇ ਪੱਤਰਚਾਰ ਪੱਤਰਕਾਰ ਭਾਈਚਾਰੇ ਨਾਲ ਇਹ ਸਾਂਝੀ ਕਰਨੀ ਚਾਹੁੰਦਾ ਕਿ ਜਿਵੇਂ ਤੁਸੀਂ ਜਦੋਂ ਤੱਕ ਅਸੀਂ ਲੋਕਾਂ ਦੇ ਨਾਲ ਡਾਇਰੈਕਟ ਨਹੀਂ ਰਹਾਂਗੇ ਕਈ ਵਾਰ ਇਨਫੋਰਮੇਸ਼ਨ ਨਹੀਂ ਸਾਡੇ ਕੋਲਾਂ ਨਹੀਂ ਸਾਨੂੰ ਸਹੀ ਪਿਕਚਰ ਨਹੀਂ ਮਿਲਦੀ ਤਾਂ ਮੇਰੀ ਕੋਸ਼ਿਸ਼ ਇਹ ਜਰੂਰ ਰਹੇਗੀ ਜਿਵੇਂ ਤੁਸੀਂ ਕਿ ਇੱਥੇ ਪ੍ਰਾਇਰਟੀਜ਼ ਹੋਰ ਨੇ ਪਰ ਕਿਉਂਕਿ ਇਹ ਪ੍ਰਾਇਰਟੀਜ਼ ਜਿਹੜੀਆਂ ਹਨ ਇਹ ਵੀ ਲੋਕਾਂ ਦੇ ਥਰੂ ਹੀ ਆਉਣਗੀਆਂ ਸਾਡੇ ਕੋਲ ਇਨਫੋਰਮੇਸ਼ਨ ਉਹਨਾਂ ਦੀ ਕੀ ਪ੍ਰਾਇਰੀਟिज ਨੇ ਕੀ ਨਾ ਉਹਦੀ ਸਕਿਉਰਿਟੀ ਦੇ ਇਸ਼ੂ ਨੇ ਕੀ ਉਹਨਾਂ ਦੇ ਹੋਰ ਕਿਹੜੇ ਇਸ਼ੂ ਨੇ ਇਹ ਉਹਨਾਂ ਤੋਂ ਹੀ ਪਤਾ ਲੱਗਦੇ ਨੇ ਤੇ ਅਸੀਂ ਲੋਕਾਂ ਦੇ ਵਿੱਚ ਵੀ ਜਾਵਾਂਗੇ ਕਿਉਂਕਿ ਨਸ਼ੇ ਦਾ ਮੁੱਦਾ ਹੈ ਜੋ ਅੱਜ ਪੰਜਾਬ ਲਈ ਬਹੁਤ ਵੱਡਾ ਮੁੱਦਾ ਹੈ ਅਸੀਂ ਉਸ ਚੈਲੰਜ ਨੂੰ ਐਕਸੈਪਟ ਵੀ ਕੀਤਾ ਹੈ ਤੇ ਲੋਕਾਂ ਦੇ ਸਹਿਯੋਗ ਨਾਲ ਹੀ ਜਿਹੜਾ ਹੈ ਅਸੀਂ ਇਸ ਚੀਜ਼ ਤੇ ਕਾਬੂ ਪਾ ਸਕਦੇ ਹਾਂ ਸਰ ਕਹਿੰਦਾ 2017 ਤੋਂ ਤੁਸੀਂ ਰਹੇ ਸੀ ਉਦੋਂ ਹੀ ਡੀਲਿੰਗ ਰਹੇਗੀ ਤੁਹਾਡੀ ਤੇ ਕੁਝ ਚੇਂਜ ਦੇ ਵਿੱਚ ਨਹੀਂ ਨਹੀਂ ਬਿਲਕੁਲ ਰਹੇਗੀ ਜੀ ਐਦਾਂ ਦੀ ਕੋਈ ਗੱਲ ਨਹੀਂ ਹੈ ਤੇ ਨੰਬਰ ਸਾਰਿਆਂ ਦੇ ਕੋਲ ਮੈਂ ਆਪਣਾ ਵੀ ਦਿੱਤਾ ਹੈ ਜਨਰਲੀ ਅਸੀਂ ਪਬਲਿਸ਼ ਵੀ ਕਰ ਰਹੇ ਆਂ ਅਖਬਾਰਾਂ 'ਚ ਵੀ ਦੇ ਰਹੇ ਆਂ ਡਾਇਰੈਕਟ ਮੇਰਾ ਜਿਹੜਾ ਅਫੀਸ਼ੀਅਲ ਨੰਬਰ ਹੈ ਜੀ 905647387 ਹੈ ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ 24 ਘੰਟੇ ਮੇਰਾ ਨੰਬਰ ਜਿਹੜਾ अवेलेबल ਹੈ ਤੇ ਜੈਨੂਨਲੀ ਜਿਹੜੇ ਡਿਸਟ्रेस 'ਚ ਹੈਗੇ ਆਂ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ ਉਹ ਕਦੇ ਵੀ ਕਾਲ ਕਰ ਸਕਦੇ ਕੋਈ ਐਦਾਂ ਦੀ ਪ੍ਰੋਬਲਮ ਨਹੀਂ ਹੈ ਇਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕਰੀਏ ਪ੍ਰਾਇਰਟੀਜ਼ ਦੀ ਪ੍ਰਾਇਰਟੀਜ਼ ਇੱਥੇ ਕਿਉਂਕਿ ਸਾਡੇ ਕੋਲ ਨਸ਼ੇ ਦੀ ਪ੍ਰੋਬਲਮ ਹੈ ਗੈਂਗਸਟਰ ਦੀ ਪ੍ਰੋਬਲਮ ਹੈ ਐਂਟੀ ਟੈਰੋਰਿਜ਼ਮ ਫਰੰਟ ਤੇ ਅਸੀਂ ਕੰਮ ਕਰ ਰਹੇ ਹਾਂ ਤਾਂ ਕਈ ਤਰੀਕੇ ਦੇ ਜਿਹੜੇ ਹੈਗੇ ਚੈਲੰਜਸ ਸਾਡੇ ਕੋਲ ਹੈਗੇ ਨੇ ਅਸੀਂ